ਪਿਆਰੇ ਸਰੋਤਿਓ, ਮੈਂ Dr Malkeet Singh patti ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਕੈਲਸ਼ੀਅਮ ਨਾਲ ਭਰਪੂਰ ਭੋਜਨਾਂ ਬਾਰੇ ਗੱਲ ਕਰਾਂਗੇ ਕਿ ਕੈਲਸ਼ੀਅਮ ਦੇ ਵਧੀਆ ਸਰੋਤ ਕਿਹੜੇ-ਕਿਹੜੇ ਹਨ, ਕਿਉਂਕਿ ਕੈਲਸ਼ੀਅਮ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਵਾਸਤੇ ਬਹੁਤ ਹੀ ਜ਼ਰੂਰੀ ਖਣਿਜ ਹੈ, ਜਿਸ ਨਾਲ ਸਾਡੇ ਦਿਲ, ਮਸਲ ਜਾਂ ਨਰਵਜ਼ ਦੀ ਸਿਹਤ ਵਾਸਤੇ ਵੀ, ਦੰਦਾਂ ਦੀ ਸਿਹਤ ਵਾਸਤੇ ਵੀ ਕੈਲਸ਼ੀਅਮ ਦੀ ਬਹੁਤ ਹੀ ਜ਼ਰੂਰਤ ਹੈ। ਕੈਲਸ਼ੀਅਮ ਇੱਕ ਉਹ ਖਣਿਜ ਹੈ ਜਿਸ ਨਾਲ ਅਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਹਾਂ ਜਾਂ ਮਜ਼ਬੂਤ ਹੱਡੀਆਂ ਵਾਸਤੇ ਕੈਲਸ਼ੀਅਮ ਦਾ ਮਿਲਣਾ ਬਹੁਤ ਜ਼ਰੂਰੀ ਹੈ। ਜੋ ਇਹ ਸਟੋਰ ਵੀ ਜ਼ਿਆਦਾਤਰ ਸਾਡੀਆਂ ਹੱਡੀਆਂ ਅਤੇ ਦੰਦਾਂ ਵਿੱਚ ਹੀ ਕੀਤਾ ਜਾਂਦਾ। ਜਦੋਂ ਕੈਲਸ਼ੀਅਮ ਦੀ ਅਸੀਂ ਪੂਰੀ ਮਾਤਰਾ ਦੇ ਵਿੱਚ ਖੁਰਾਕ ਨਹੀਂ ਲੈਂਦੇ ਜਾਂ ਪੂਰਕ ਨਹੀਂ ਲੈਂਦੇ, ਜਿਨ੍ਹਾਂ ਹਾਲਾਤਾਂ ਦੇ ਵਿੱਚ ਸਾਨੂੰ ਕੈਲਸ਼ੀਅਮ ਦੇ ਪੂਰਕ ਲੈਣੇ ਚਾਹੀਦੇ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਸਾਡੀਆਂ ਹੱਡੀਆਂ ਜਿਹੜੀਆਂ ਨੇ ਉਹ ਬਹੁਤ ਜ਼ਿਆਦੀਆਂ ਕਮਜ਼ੋਰ, ਭੁਰਭੁਰੀਆਂ ਅਤੇ ਜਲਦੀ ਟੁੱਟ ਜਾਂਦੀਆਂ ਅਤੇ ਵਿੰਗੀਆਂ ਟੇਢੀਆਂ ਵੀ ਹੋ ਸਕਦੀਆਂ। ਇਸ ਕਰਕੇ ਕੈਲਸ਼ੀਅਮ ਜਿਹੜਾ ਵਾ ਸਾਨੂੰ ਜਿਵੇਂ ਦੁੱਧ, ਪਨੀਰ, ਦਹੀਂ ਜਾਂ ਹੋਰ ਸਾਡੇ ਡੇਅਰੀ ਉਤਪਾਦ ਆ ਜਿਹੜੇ, ਉਹਨਾਂ ਵਿੱਚੋਂ ਮਿਲਦਾ, ਜਾਂ ਕੁਝ ਮਤਲਬ ਹਰੀਆਂ ਪੱਤੇਦਾਰ ਸਬਜ਼ੀਆਂ ਜਾਂ ਕੁਝ ਸੀਡਸ ਇੱਦਾਂ ਦੇ ਹੁੰਦੇ ਨੇ ਜਾਂ ਸੋਇਆ ਉਤਪਾਦ ਨੇ ਜਿਹੜੇ, ਉਹਨਾਂ ਦੇ ਵਿੱਚੋਂ ਵੀ ਸਾਨੂੰ ਬਹੁਤ ਹੀ ਵਧੀਆ ਮਾਤਰਾ ਦੇ ਵਿੱਚ ਇਹ ਮਿਲ ਜਾਂਦਾ। ਅਤੇ ਇਸ ਕਰਕੇ ਅਸੀਂ ਅੱਜ ਕੈਲਸ਼ੀਅਮ ਵਿੱਚ ਉਹ ਜਿਹੜੇ ਡੇ ਭੋਜਨ ਆ ਜਿਨ੍ਹਾਂ ਦੇ ਵਿੱਚੋਂ ਸਾਨੂੰ ਵਧੀਆ ਕੈਲਸ਼ੀਅਮ ਮਿਲਦਾ, ਉਹਨਾਂ ਦੇ ਬਾਰੇ ਅਸੀਂ ਗੱਲ ਕਰਾਂਗੇ। ਹੁਣ ਡੇਅਰੀ ਉਤਪਾਦ ਦੀ ਅਗਰ ਗੱਲ ਕਰੀਏ ਤਾਂ ਇਹ ਕੈਲਸ਼ੀਅਮ ਦਾ ਬਹੁਤ ਹੀ ਵਧੀਆ ਸਰੋਤ ਆ। ਜਿਵੇਂ ਕਾਰਬੋਹਾਈਡਰੇਟਸ ਵੀ ਇਹਦੇ 'ਚੋਂ ਸਾਨੂੰ ਮਿਲ ਜਾਂਦਾ, ਪ੍ਰੋਟੀਨ, ਪੋਟਾਸ਼ੀਅਮ ਵੀ ਇਹਦੇ ਵਿੱਚੋਂ ਮਿਲ ਜਾਂਦਾ। ਉਹ ਡੇਅਰੀ ਨੂੰ ਨਿਯਮਤ ਤੌਰ 'ਤੇ ਖਾਣ ਨਾਲ ਦਿਲ ਦੀ ਬਿਮਾਰੀ ਦਾ ਖਤਰਾ ਵੀ ਘੱਟ ਜਾਂਦਾ, ਮੈਟਾਬੋਲਿਕ ਸਿੰਡਰੋਮ ਦੇ ਜੋਖਮ ਜਿਹੜੇ ਆ ਉਹ ਵੀ ਘੱਟ ਜਾਂਦੇ ਆ, ਜਿਨ੍ਹਾਂ ਦੇ ਨਾਲ ਸਾਨੂੰ ਮੈਟਾਬੋਲਿਕ ਸਿੰਡਰੋਮ ਦੇ ਵਿੱਚ ਜਿਵੇਂ ਬਿਮਾਰੀਆਂ ਦੇ ਵਿੱਚੋਂ ਆ ਜਾਂਦੀ ਹੈ, ਜਿਵੇਂ ਡਾਇਬਟੀਜ਼ ਟਾਈਪ ਟੂ, ਉਹਨਾਂ ਤੋਂ ਵੀ ਅਸੀਂ ਜਾਂ ਸਟ੍ਰੋਕ ਵਗੈਰਾ ਤੋਂ ਵੀ ਬਚ ਸਕਦੇ ਹਾਂ। ਇਸ ਕਰਕੇ ਹੁਣ ਦਹੀਂ ਜਿਹੜਾ ਇਹ ਵੀ ਇੱਕ ਕੈਲਸ਼ੀਅਮ ਦਾ ਬਹੁਤ ਹੀ ਵਧੀਆ ਸਰੋਤ ਹੈਗਾ। ਲੋ ਫੈਟ ਮਿਲਕ ਦਾ ਜਿਹੜਾ ਕਰਡ ਅਸੀਂ ਬਣਾ ਕੇ ਘਰਾਂ ਦੇ ਵਿੱਚ ਲੈਂਦੇ ਹਾਂ, ਕਿਉਂ ਦਹੀਂ ਦੇ ਵਿੱਚ ਕੈਲਸ਼ੀਅਮ ਅਤੇ ਪ੍ਰੋਬਾਇਓਟਿਕਸ ਬਹੁਤ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲ ਜਾਂਦੇ ਆ, ਕਿਉਂਕਿ ਪ੍ਰੋਬਾਇਓਟਿਕਸ ਜਿਹੜੇ ਆ ਉਹ ਚੰਗੇ ਬੈਕਟੀਰੀਆ ਜੋ ਸਾਡੀ ਅੰਤੜੀਆਂ ਦੀ ਸਿਹਤ ਅਤੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੇ ਆ। ਉਹਨਾਂ ਦੇ ਵਿੱਚ ਸਾਨੂੰ ਉਹਦੇ ਵਿੱਚ ਇੱਕ ਪ੍ਰੋਟੀਨ ਵੀ ਸਾਨੂੰ ਮਿਲ ਜਾਂਦਾ।
ਅਤੇ ਬਹੁਤ ਵਧੀਆ ਸਾਨੂੰ ਇਹਦੇ ਵਿੱਚੋਂ ਕੈਲਸ਼ੀਅਮ ਵੀ ਮਿਲ ਜਾਂਦਾ। ਇੱਕ ਕੱਪ ਜਿਹੜਾ ਘੱਟ ਚਰਬੀ ਵਾਲਾ ਦਹੀਂ, ਲੋ ਫੈਟ ਜਾਂ ਸਕਿਮਡ ਮਿਲਕ ਦਾ, ਕੜੇ ਹੋਏ ਦੁੱਧ ਦਾ ਜਿਹੜਾ ਅਸੀਂ ਦਹੀਂ ਬਣਾਉਂਦੇ ਹਾਂ, ਸਾਨੂੰ ਫਾਸਫੋਰਸ, ਪੋਟਾਸ਼ੀਅਮ ਅਤੇ ਵਿਟਾਮਿਨ ਬੀ ਵੀ ਸਾਡੀ ਰੋਜ਼ਾਨਾ, ਮਤਲਬ ਇੱਕ ਕੱਪ ਦੇ ਨਾਲ ਵੀ ਸਾਡੀ ਜਿਹੜੀ ਡੇਲੀ ਵੈਲਿਊ ਆ ਰੋਜ਼ਾਨਾ, ਉਹ ਪੈਂਤੀ ਚੌਂਤੀ ਪਰਸੈਂਟ ਸਾਨੂੰ ਮਿਲ ਜਾਂਦੀ ਹੈ ਇਹਦੇ ਵਿੱਚੋਂ। ਅਤੇ ਉਹ ਸਾਡੀ ਦਿਲ ਦੀ ਬਿਮਾਰੀ, ਸ਼ੂਗਰ ਦੇ ਦੇ ਜੋਖਮ ਨੂੰ ਘੱਟ ਕਰ ਦਿੰਦਾ। ਇਸ ਕਰਕੇ ਦਹੀਂ ਵੀ ਬਹੁਤ ਹੀ ਵਧੀਆ ਖੁਰਾਕ ਹੈਗੀ ਹੈ। ਹੁਣ ਦੁੱਧ ਦੀ ਗੱਲ ਕਰੀਏ ਤਾਂ ਇੱਕ ਕੱਪ ਦੁੱਧ ਦੇ ਵਿੱਚ ਤਿੰਨ ਸੌ ਛੇ ਮਿਲੀਗ੍ਰਾਮ ਕੈਲਸ਼ੀਅਮ ਮਿਲਦਾ ਅਤੇ ਇੱਕ ਕੱਪ ਜਿਹੜਾ ਲੋ ਫੈਟ ਜਾਂ ਗੈਰ ਫੈਟ ਦੁੱਧ ਦੇ ਵਿੱਚ ਵੀ ਸਾਨੂੰ ਤਿੰਨ ਸੌ ਪੱਚੀ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਦੁੱਧ ਵਿੱਚ ਜਿਹੜਾ ਕੈਲਸ਼ੀਅਮ ਮੌਜੂ ਮੌਜੂਦ ਹੁੰਦਾ ਨਾ, ਸਾਡੇ ਮਿਲਦਾ ਜਿਹੜਾ, ਇਹ ਸਾਡੇ ਸਰੀਰ ਦੁਆਰਾ ਇੱਕ ਚੰਗੀ ਤਰ੍ਹਾਂ ਹਜ਼ਮ ਹੋ ਜਾਂਦਾ ਹੈ। ਇਹਦੇ ਵਿੱਚ ਪ੍ਰੋਟੀਨ, ਵਿਟਾਮਿਨ ਏ ਅਤੇ ਵਿਟਾਮਿਨ ਡੀ ਵੀ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲ ਜਾਂਦੇ ਆ, ਅਗਰ ਤੁਸੀਂ ਲੋ ਫੈਟ ਵਾਲਾ ਵੀ ਦਹੀਂ, ਸੌਰੀ, ਮਿਲਕ ਲੈਂਦੇ ਹੋ। ਤੇ ਹੁਣ ਪਨੀਰ ਵੀ ਕੈਲਸ਼ੀਅਮ ਅਤੇ ਪ੍ਰੋਟੀਨ ਦੋਵਾਂ ਦਾ ਬਹੁਤ ਵਧੀਆ ਸਰੋਤ ਹੈ। ਪਨੀਰ ਦੇ ਵਿੱਚ ਵੀ ਸਾਨੂੰ ਲਗਭਗ ਇੱਕ ਔਂਸ ਦੇ ਵਿੱਚੋਂ ਲਗਭਗ ਢਾਈ ਸੌ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ ਅਤੇ ਨਰਮ ਪਨੀਰ ਦੇ ਵਿੱਚ ਕੈਲਸ਼ੀਅਮ ਤਾਂ ਥੋੜ੍ਹਾ ਘੱਟ ਹੁੰਦਾ, ਪਰ ਇਹ ਲਗਭਗ ਬਵੰਜਾ ਮਿਲੀਗ੍ਰਾਮ ਕੈਲਸ਼ੀਅਮ ਇਹਦੇ ਵਿੱਚੋਂ ਵੀ ਮਿਲ ਜਾਂਦਾ। ਹੁਣ ਪਨੀਰ ਪ੍ਰੋਟੀਨ ਦਾ ਵੀ ਬਹੁਤ ਵਧੀਆ ਸਰੋਤ ਹੈ। ਇੱਕ ਕੱਪ ਕਾਟੇਜ ਪਨੀਰ ਵਿੱਚੋਂ ਸਾਨੂੰ ਤੇਈ ਗ੍ਰਾਮ ਪ੍ਰੋਟੀਨ ਮਿਲ ਜਾਂਦਾ। ਹਾਲਾਂਕਿ ਸਾਨੂੰ ਆਪਣੀ ਖੁਰਾਕ ਦੇ ਵਿੱਚ ਵਧੇਰੇ ਜੋ ਜਦੋਂ ਪ੍ਰੋਟੀਨ ਲੈਣਾ ਵਾ ਤਾਂ ਯਾਦ ਰੱਖਣਾ ਪੈਂਦਾ ਸਾਨੂੰ ਕਿ ਜਿਹੜੀ ਸਾਡੀ ਸੰਤ੍ਰਿਪਤ ਜਿਹੜੀ ਚਰਬੀ ਹੈ ਜਾਂ ਕੈਲੋਰੀਜ਼, ਸੋਡੀਅਮ ਨੂੰ ਨਮਕ ਵਗੈਰਾ ਵਾਲਾ ਜ਼ਿਆਦਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ ਕਿ ਪਨੀਰ ਨੂੰ ਵੀ ਤੁਸੀਂ ਘਰੇ ਬਣਾ ਕੇ ਲਓ ਕਿ ਜਿਹਦੇ ਵਿੱਚ ਨਮਕ ਵਗੈਰਾ ਜ਼ਿਆਦਾ ਐਡ ਨਾ ਕੀਤਾ ਹੋਵੇ। ਉਹ ਬਾਜ਼ਾਰੀ ਲੈਣ ਦੇ ਨਾਲ ਕਈ ਵਾਰੀ ਨਮਕ ਵਗੈਰਾ ਉਹਨਾਂ ਦੇ ਵਿੱਚੋਂ ਜ਼ਿਆਦਾ ਪਾਇਆ ਹੁੰਦਾ। ਉਹ ਬੈਟਰ ਇਹ ਹੈ ਕਿ ਦਹੀਂ ਵੀ ਤੁਸੀਂ ਘਰੇ ਬਣਾ ਕੇ ਲਓ, ਫਲੇਵਰ ਵਾਲਾ ਨਾ ਲਓ, ਜਿਹਦੇ ਵਿੱਚ ਅਸੀਂ ਜ਼ਿਆਦਾ ਮਿੱਠਾ ਜਾਂ ਨਮਕ ਨਾ ਪਾਇਆ ਹੋਵੇ। ਪਲੇਨ ਜਿਹੜਾ ਦਹੀਂ ਆ, ਉਹ ਬਹੁਤ ਹੀ ਵਧੀਆ ਰਹਿੰਦਾ, ਕਿਉਂਕਿ ਮਾਰਕੀਟ ਦੇ ਵਿੱਚੋਂ ਜਿਹੜੇ ਮਿਲਦੇ ਆ, ਉਹਨਾਂ ਦੇ ਕੰਪੇਅਰ ਘਰੇ ਤਿਆਰ ਕਰਕੇ ਤੁਸੀਂ ਲਓਗੇ ਤਾਂ ਉਹ ਵਧੀਆ। ਵੇ ਪ੍ਰੋਟੀਨ ਜਿਹੜਾ, ਉਹ ਵੀ ਬਹੁਤ ਵਧੀਆ। ਵੇ ਪ੍ਰੋਟੀਨ ਵੀ ਦੁੱਧ ਦਾ ਹੀ ਹੈ। ਇੱਕ ਸਕੋਪ ਦੇ ਵਿੱਚ ਲਗਭਗ ਇੱਕ ਸੌ ਸੱਠ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਵੇ ਪ੍ਰੋਟੀਨ ਜਦੋਂ ਅਸੀਂ ਐਕਸਰਸਾਈਜ਼ ਤੋਂ ਬਾਅਦ ਸਾਡੀ ਜਿਹੜੀ ਖਪਤ ਹੁੰਦੀ ਹੈ ਤਾਂ ਉਹ ਸਾਡੇ ਮਸਲ ਦੇ ਵਿਕਾਸ ਜਾਂ ਰਿਕਵਰੀ ਨੂੰ ਵਧਾ ਦਿੰਦਾ। ਵੇ ਪ੍ਰੋਟੀਨ ਅੱਜ ਕੱਲ੍ਹ ਜਿਵੇਂ ਬੱਚੇ ਸਾਡੇ ਡੱਬਾ ਬੰਦ ਪ੍ਰੋਟੀਨ ਲੈ ਕੇ ਖਾਂਦੇ, ਉਹਨਾਂ ਨਾਲੋਂ ਵਧੀਆ ਕਿ ਤੁਸੀਂ ਘਰੇ ਵੀ ਪ੍ਰੋਟੀਨ ਬਣਾ ਕੇ ਵੀ ਲੈ ਸਕਦੇ ਹੋ। ਹੁਣ ਕੈਲਸ਼ੀਅਮ ਦੀ ਅਗਰ ਗੱਲ ਕਰੀਏ ਤਾਂ ਜਿਹੜੇ ਨੌਨ ਡੇਅਰੀ ਜਿਵੇਂ ਪ੍ਰੋਡਕਟ ਨੇ, ਜਿਵੇਂ ਦੁੱਧ, ਦਹੀਂ ਜਾਂ ਇਹਨਾਂ ਤੋਂ ਇਲਾਵਾ ਕਿਹੜੇ ਕਿਹੜੇ ਭੋਜਨ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਜਾਂ ਜਿਨ੍ਹਾਂ ਲੋਕਾਂ ਨੂੰ ਐਲਰਜੀ ਹੈ ਕਿਸੇ ਕਾਰਨ, ਮੰਨ ਲਓ ਮਿਲਕ ਤੋਂ ਐਲਰਜੀ ਹੈ, ਪਨੀਰ ਤੋਂ ਐਲਰਜੀ ਹੈ, ਅਤੇ ਕਿਹੜੇ ਕਿਹੜੇ ਹੋਰ ਭੋਜਨ ਆ ਜਿਨ੍ਹਾਂ ਤੋਂ ਅਸੀਂ ਅੱਛੀ ਮਾਤਰਾ ਦੇ ਵਿੱਚ ਕੈਲਸ਼ੀਅਮ, ਜਿਵੇਂ ਹਰੇ ਪੱਤੇਦਾਰ ਸਾਗ ਆ, ਜਿਵੇਂ ਕੋਲਾਡ ਆ ਦਾ ਸਾਗ ਆ, ਗੋਭੀ, ਪਾਲਕ, ਇਹਨਾਂ ਦੇ ਵਿੱਚ ਵੀ ਕੈਲਸ਼ੀਅਮ ਬਹੁਤ ਵਧੀਆ ਮਾਤਰਾ ਦੇ ਵਿੱਚ ਜਾਂਦਾ। ਪਕਾਏ ਹੋਏ ਜਿਹੜੇ ਕੋਲਾਡ ਦੇ ਸਾਗ ਆ, ਇਹਦੇ ਇੱਕ ਕੱਪ ਦੇ ਵਿੱਚ ਵੀ ਦੋ ਸੌ ਸੱਠ ਮਿਲੀਗ੍ਰਾਮ ਕੈਲਸ਼ੀਅਮ ਹੁੰਦਾ। ਅਤੇ ਪਾਲਕ ਦੇ ਵਿੱਚ ਜਿਵੇਂ ਆਕਜ਼ਲੇਟਸ ਨੇ, ਉਹ ਪੌਦਿਆਂ ਦੇ ਵਿੱਚ ਇੱਕ ਕੁਦਰਤੀ ਮਿਸ਼ਰਣ ਹੁੰਦੇ ਆ ਜਿਹੜੇ ਕੈਲਸ਼ੀਅਮ ਨਾਲ ਬੰਨ੍ਹਦੇ ਆ ਅਤੇ ਸਰੀਰ ਨੂੰ ਜਜ਼ਬ ਕਰਨ ਦਿੰਦੇ ਆ। ਇਸ ਕਰਕੇ ਕੋਈ ਜਿਵੇਂ ਬਰੋਕਲੀਜ਼ ਵੀ ਇੱਕ ਕਰੂਸੀਫੇਰਸ ਸਬਜ਼ੀ ਹੈ, ਇਹਦੇ ਇੱਕ ਕੱਪ ਦੇ ਵਿੱਚ ਵੀ ਪੈਂਤੀ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਇਹਦੇ ਵਿੱਚ ਸਾਨੂੰ phosphorus, potassium, vitamin C, folate, beta carotene ਅਤੇ ਵਿਟਾਮਿਨ ਕੇ ਵਰਗੇ ਵਿਟਾਮਿਨ ਅਤੇ ਹੋਰ ਮਿਨਰਲ ਜਿਹੜੇ ਆ ਉਹ ਬਰੋਕਲੀ ਦੇ ਵਿੱਚ ਮਿਲ ਜਾਂਦੇ ਆ। ਹੁਣ ਜਿਹੜੇ ਬੀਜ ਨੇ, ਜਿਵੇਂ ਕੈਲਸ਼ੀਅਮ ਦੀ ਬਹੁਤ ਵੱਡੀ ਮਾਤਰਾ ਨੂੰ ਛੋਟੇ ਪਰੋਸੇ ਦੇ ਵਿੱਚ ਪੈਕ ਕਰ ਦਿੰਦੇ ਆ। ਇੱਕ ਚਮਚ ਮਤਲਬ ਜਿਹੜੇ ਤੁਸੀਂ ਲੈਂਦੇ ਹੋ ਡਰਾਈ ਜਿਹੜੇ ਮਤਲਬ ਹੁੰਦੇ ਨੇ ਆਪਣੇ ਬੀਜ, ਅਤੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਇੱਕ ਸੌ ਸਤਾਈ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਅਤੇ ਬੀਜਾਂ ਦੇ ਵਿੱਚ ਜਿਹੜੇ ਜਿਵੇਂ ਡਰਾਈ ਫਰੂਟ ਵਗੈਰਾ ਅਸੀਂ ਲੈਂਦੇ ਹਾਂ, ਸਿਹਤਮੰਦ ਚਰਬੀ ਵੀ ਮਿਲਦੀ ਹੈ। ਜਿਵੇਂ ਚੀਆ ਸੀਡ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਵੀ ਹੁੰਦਾ ਅਤੇ ਤਿਲਾਂ ਦੇ ਬੀਜਾਂ ਵਿੱਚ ਵੀ ਆਇਰਨ, ਤਾਂਬਾ ਅਤੇ ਮੈਗਨੀਸ਼ੀਅਮ ਵਰਗੇ ਬਹੁਤ ਹੀ ਵਧੀਆ ਖਣਿਜ ਮਿਨਰਲ ਜਿਹੜੇ ਇਹਦੇ 'ਚੋਂ ਮਿਲ ਜਾਂਦੇ ਆ। ਇੱਕ ਅਮਰੰਥ ਨਾਂ ਦੀ ਜਿਹੜੀ ਪ੍ਰਾਚੀਨ ਅਨਾਜ ਆਉਂਦਾ, ਜਿਹਨੂੰ ਅਸੀਂ ਸਾਈਡ ਡਿਸ਼ ਜਾਂ ਚੌਲਾਂ ਦੀ ਥਾਂ 'ਤੇ ਪਰੋਸ ਕੇ ਖਾਂਦੇ ਹਾਂ, ਇਹਦੇ ਵਿੱਚ ਵੀ ਕੈਲਸ਼ੀਅਮ ਬਹੁਤ ਵਧੀਆ ਹੁੰਦਾ। ਇੱਕ ਕੱਪ ਦੇ ਵਿੱਚ ਲਗਭਗ ਇੱਕ ਸੌ ਦਸ ਵੀਹ ਮਿਲੀਗ੍ਰਾਮ ਜਿਹੜਾ ਉਹ ਕੈਲਸ਼ੀਅਮ ਮਿਲ ਜਾਂਦਾ ਅਤੇ ਇਹਦੇ ਵਿੱਚ ਫੋਲੇਟ, ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਅਤੇ ਆਇਰਨ ਵੀ ਬਹੁਤ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲਦਾ। ਜਿਹੜੀਆਂ ਡਰਾਈ ਫਿਗਸ ਨੇ, ਸੁੱਕੇ ਅੰਜੀਰ, ਇਹਨਾਂ ਦੇ ਵਿੱਚ ਵੀ ਸੁੱਕੇ ਫਲਾਂ ਦੇ ਨਾਲੋਂ ਅੰਜੀਰ ਜਿਹੜੀ ਸੁੱਕੀ ਹੁੰਦੀ ਹੈ ਨਾ, ਇਹਦੇ ਵਿੱਚ ਵੀ ਕੈਲਸ਼ੀਅਮ, ਵਿਟਾਮਿਨ ਕੇ ਅਤੇ ਪੋਟਾਸ਼ੀਅਮ ਬਹੁਤ ਵਧੀਆ ਸਾਨੂੰ ਮਿਲਦਾ। ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਮਤਲਬ ਜਿਵੇਂ ਰੋਬਰਟਸ ਵਰਗੀਆਂ ਹੁੰਦੀਆਂ ਨੇ, ਇੱਕ ਤਿੱਖਾ ਫਲ ਹੁੰਦਾ ਜੋ ਉਹਦੇ ਵਿੱਚ ਕੈਲਸ਼ੀਅਮ, ਵਿਟਾਮਿਨ ਜਾਂ ਫਾਈਬਰ ਬਹੁਤ ਵਧੀਆ ਮਾਤਰਾ ਦੇ ਵਿੱਚ ਮਿਲਦੇ ਆ ਅਤੇ ਪ੍ਰੋਬਾਇਓਟਿਕ ਵੀ ਬਹੁਤ ਵਧੀਆ ਇਹਦੀ ਮਾਤਰਾ ਦੇ ਵਿੱਚ ਹੁੰਦਾ ਇਹਦੇ 'ਚ, ਜੋ ਕਿ ਅੰਤੜੀਆਂ ਦੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਅਤੇ ਕੈਲਸ਼ੀਅਮ ਦੇ ਨਾਲ ਨਾਲ ਜਿਹੜੇ ਪ੍ਰੋਟੀਨ ਦੇ ਜਿਵੇਂ ਹੋਰ ਕੋਈ ਸਰੋਤ ਹੁੰਦੇ ਨੇ, ਜਿਵੇਂ ਡੇਅਰੀ ਪ੍ਰੋਟੀਨ ਜਾਂ ਕੈਲਸ਼ੀਅਮ ਦਾ ਇੱਕ ਵਧੀਆ ਸਰੋਤ ਹੁੰਦਾ, ਪਰ ਡੇਅਰੀ ਖਾਣਾ ਕੁਝ ਪੌਸ਼ਟਿਕ ਤੱਤਾਂ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਨਹੀਂ ਹੁੰਦਾ। ਇਸ ਤੋਂ ਇਲਾਵਾ ਵੀ ਕਈ ਭੋਜਨ ਖਾਣ ਵਾਲੇ ਜਿਵੇਂ ਪਦਾਰਥ ਆ ਜਾਂ ਪ੍ਰੋਟੀਨ ਹੈ, ਉਹ ਵੀ ਕੈਲਸ਼ੀਅਮ ਦੇ ਨਾਲ ਨਾਲ ਪ੍ਰੋਟੀਨ ਦਾ ਬਹੁਤ ਵਧੀਆ ਇੱਕ ਜਿਹੜਾ ਉਹ ਪੰਚ ਪੈਕ ਕਰਦੇ ਆ। ਜਿਵੇਂ ਸਾਰਡਾਈਨਸ ਹੈ, ਖਾਣਯੋਗ ਹੱਡੀਆਂ ਵਾਲੀ ਇੱਕ ਛੋਟੀ ਮੱਛੀ ਹੁੰਦੀ ਹੈ, ਜਿਹਦੇ ਵਿੱਚ ਕੈਲਸ਼ੀਅਮ ਦੀ ਸਮੱਗਰੀ ਬਹੁਤ ਵਧੀਆ ਹੁੰਦੀ ਹੈ। ਹੁਣ ਸਾਰਡੀਨ ਦੇ ਇੱਕ ਡੱਬੇ ਵਿੱਚ ਵੀ ਤਿੰਨ ਸੌ ਸਾਢੇ ਤਿੰਨ ਸੌ ਮਿਲੀਗ੍ਰਾਮ ਕੈਲਸ਼ੀਅਮ ਅਤੇ ਕੋਈ ਟਵੰਟੀ ਟੂ ਗ੍ਰਾਮ ਜਿਹੜਾ ਵਾ ਉਹ ਪ੍ਰੋਟੀਨ ਹੁੰਦਾ। ਉਹਦੇ ਵਿੱਚ ਜਿਵੇਂ ਹੋਰ ਵੀ ਜਿਹੜੀਆਂ ਓਇਲ ਵਾਲੀਆਂ ਫਿਸ਼ ਨੇ, ਓਮੈਗਾ ਫੈਟੀ ਥ੍ਰੀ ਬਹੁਤ ਵਧੀਆ ਹੁੰਦਾ ਇਹਨਾਂ 'ਚ, ਜੋ ਸਾਡੇ ਦਿਮਾਗ ਲਈ, ਸਾਡੀ ਚਮੜੀ ਲਈ ਜਾਂ ਦਿਲ ਦੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ ਨੇ।
ਜਾਂ ਕੋਈ ਜਿਵੇਂ ਸਾਲਮਨਸ ਆਉਂਦੀ ਹੈ, ਇਹਦੇ ਵਿੱਚ ਵੀ ਪ੍ਰੋਟੀਨ, ਕੈਲਸ਼ੀਅਮ ਦਾ ਬਹੁਤ ਵਧੀਆ ਮਿਲ ਜਾਂਦਾ। ਜਾਂ ਕੋਈ ਬੀਨਸ ਅਤੇ ਦਾਲਾਂ। ਹੁਣ ਦਾਲਾਂ ਦੇ ਵਿੱਚ ਕੈਲਸ਼ੀਅਮ, ਪ੍ਰੋਟੀਨ, ਫਾਈਬਰ ਦੀ ਮਾਤਰਾ ਬਹੁਤ ਵਧੀਆ ਹੁੰਦੀ ਹੈ। Iron, zinc, folate, magnesium, potassium ਵੀ ਮਿਲ ਜਾਂਦਾ। ਇੱਕ ਕੱਪ ਜਿਹੜੀ ਜਿਵੇਂ ਸਫੈਦ ਬੀਨਸ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਸਾਨੂੰ ਡੇਢ ਸੌ ਮਿਲੀਗ੍ਰਾਮ ਕੈਲਸ਼ੀਅਮ, ਕੋਈ ਸਤਾਰਾਂ ਗ੍ਰਾਮ ਪ੍ਰੋਟੀਨ ਮਿਲ ਜਾਂਦੇ ਨੇ। ਅਤੇ ਬੀਨਸ ਨਾਲ ਜਿਹੜੇ ਭਰਪੂਰ ਖੁਰਾਕਾਂ ਹੁੰਦੀਆਂ, ਉਹ ਕੋਲੈਸਟਰੋਲ ਨੂੰ ਵੀ ਘੱਟ ਕਰ ਦਿੰਦੀਆਂ ਅਤੇ ਸ਼ੂਗਰ ਦੇ ਜੋਖਮ ਨੂੰ ਵੀ ਘੱਟ ਕਰ ਦਿੰਦੀਆਂ। ਇਸ ਕਰਕੇ ਬੀਨਸ ਮੀਨ ਜਿਵੇਂ ਰਾਜਮਾਂਹ ਵਗੈਰਾ ਆ ਜਾਂਦੇ ਨੇ, ਵਾਈਟ ਚਨਾ, ਬਲੈਕ ਚਨਾ, ਇਸ ਤਰ੍ਹਾਂ ਦੇ ਜਿਹੜੇ ਇਹ ਵੀ ਪ੍ਰੋਟੀਨ ਦਾ, ਜਾਂ ਦਾਲਾਂ ਜਿਹੜੀਆਂ ਅਸੀਂ ਇੰਡੀਅਨ ਦਾਲਸ ਲੈਂਦੇ, ਇਹ ਵੀ ਬਹੁਤ ਵਧੀਆ ਹੈਗੀਆਂ ਨੇ। ਬਦਾਮ ਬਹੁਤ ਵਧੀਆ ਸਰੋਤ। ਬਦਾਮਾਂ ਦੀ ਗਿਰੀ ਦੇ ਵਿੱਚ ਵੀ ਪ੍ਰਤੀ ਸਰਵਿੰਗ ਤੁਸੀਂ ਇੱਕ ਬੰਦ ਮੁੱਠੀ ਦੇ ਅਕੋਰਡਿੰਗਲੀ ਗੱਲ ਕਰ ਲਓ ਜਾਂ ਇੱਕ ਔਂਸ ਦੇ ਵਿੱਚ ਵੀ ਤੇਈ ਜਾਂ ਕੋਈ ਗਿਰੀਆਂ ਦੀ ਗੱਲ ਕਰੀਏ ਤਾਂ ਸਾਨੂੰ ਪਝੱਤਰ ਛਿਹੱਤਰ ਮਿਲੀਗ੍ਰਾਮ ਉਹਦੇ ਵਿੱਚੋਂ ਜਿਹੜਾ ਵਾ ਉਹ ਪ੍ਰੋਟੀਨ ਵਗੈਰਾ ਅੱਛਾ ਬਦਾਮਾਂ ਦੇ ਵਿੱਚੋਂ ਕੈਲਸ਼ੀਅਮ ਵਗੈਰਾ ਜਾਂ ਵਿਟਾਮਿਨ ਏ, ਸਿਹਤਮੰਦ ਚ ਚਰਬੀ, ਪ੍ਰੋਟੀਨ, ਫਾਈਬਰ ਮਿਲ ਜਾਂਦਾ। ਜਾਂ ਨਿਯਮਤ ਤੌਰ 'ਤੇ ਅਸੀਂ ਅਖਰੋਟ ਦਾ ਸੇਵਨ ਕਰਨ ਨਾਲ ਸਮੇਂ-ਸਮੇਂ 'ਤੇ ਬਲੱਡ ਪ੍ਰੈਸ਼ਰ ਜਾਂ ਹੋਰ ਸਾਡੇ ਸਰੀਰ ਦੀ ਜਿਹੜੀ ਚਰਬੀ ਵਗੈਰਾ ਵਾ ਉਹ ਵੀ ਘੱਟ ਹੋ ਜਾਂਦੀ ਹੈ। ਯਾਨੀ ਕਿ ਇਹਦੇ ਵਿੱਚ ਅਖਰੋਟ ਵੀ ਬਹੁਤ ਵਧੀਆ ਸੋਰਸ ਹੈਗਾ ਅੱਛੇ ਫੈਟ ਦਾ, ਓਮੈਗਾ ਫਰੀ ਥ੍ਰੀ। ਅਤੇ ਐਡਮਾਮੇ ਵਗੈਰਾ ਦੇ ਵਿੱਚੋਂ ਵੀ ਇਹਨੂੰ, ਇਹ ਵੀ ਸੋਇਆਬੀਨ ਦੇ ਵਿੱਚ ਆਉਂਦੀ, ਜਿਹਨੂੰ ਅਸੀਂ ਕੋਈ ਸਾਈਡ ਡਿਸ਼ ਦੇ ਤੌਰ 'ਤੇ ਯੂਜ਼ ਕਰ ਸਕਦੇ ਹੋ। ਇਹਦੇ ਵਿੱਚੋਂ ਵੀ ਕੈਲਸ਼ੀਅਮ, ਪ੍ਰੋਟੀਨ ਅਤੇ ਫੋਲੇਟ ਬਹੁਤ ਵਧੀਆ ਮਾਤਰਾ 'ਚ ਮਿਲਦਾ। ਜੋ ਟੋਫੂ ਇੱਕ ਤਿਆਰ ਹੋਇਆ ਸੋਇਆ ਦਾ ਉਤਪਾਦ ਹੁੰਦਾ ਅਤੇ ਕੈਲਸ਼ੀਅਮ ਬਹੁਤ ਇਹਦੇ ਵਿੱਚ ਹੁੰਦਾ। ਉਹ ਡੇਢ ਕੱਪ ਟੋਫੂ ਦੇ ਵਿੱਚ ਅੱਠ ਸੌ ਪੰਜਾਹ ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਅਤੇ ਉਹ ਟੋਫੂ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਗਰਿੱਲ, ਪੈਨ, ਤਲਿਆ ਜਾਂ ਬੇਕ ਕਰਕੇ ਖਾਧੇ ਖਾ ਲੈਂਦੇ ਨੇ ਲੋਕ। ਸਾਡੇ ਤਾਂ ਇੱਧਰ ਵੈਸੇ ਘੱਟ ਖਾਧਾ ਜਾਂਦਾ, ਫੋਰਨ ਦੇ ਵਿੱਚ ਖਾਂਦੇ ਨੇ ਲੋਕ ਜ਼ਿਆਦਾ। ਇਹ ਵੀ ਪ੍ਰੋਟੀਨ ਦਾ ਬਹੁਤ ਵਧੀਆ ਇੱਕ ਸੋਰਸ ਹੈ। ਅਤੇ ਸੋਇਆ ਮਿਲਕ ਸੋਇਆ ਮਿਲਕ ਜਾਂ ਸੋਇਆ ਦੁੱਧ ਜਿਹੜਾ ਉਹ ਉਹ ਵੀ ਇਹਦੇ ਵਿੱਚ ਵੀ ਬਹੁਤ ਵਧੀਆ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ। ਉਹ ਵੀ ਸਾਨੂੰ ਜੋ ਫੋਰਟੀਫਾਈਡ ਸੋਇਆ ਦੁੱਧ ਜਿਹੜਾ ਹੁੰਦਾ, ਉਹਦੇ ਇੱਕ ਕੱਪ ਦੇ ਵਿੱਚ ਤਿੰਨ ਸੌ ਮਿਲੀਗ੍ਰਾਮ ਕੈਲਸ਼ੀਅਮ ਜਿਹੜਾ ਵਾ ਉਹ ਜਾਂ ਉਹ ਸਾਨੂੰ ਮਿਲ ਜਾਂਦਾ ਉਹਦੇ ਵਿੱਚੋਂ, ਅਤੇ ਪ੍ਰੋਟੀਨ ਦਾ ਵੀ ਉਹ ਬਹੁਤ ਵਧੀਆ ਸੋਰਸ ਹੁੰਦਾ। ਇਸ ਕਰਕੇ ਭੋਜਨ ਜਿਹੜੇ ਆ ਇਹ ਕੈਲਸ਼ੀਅਮ ਇਹਨਾਂ ਤੋਂ ਲੈਣਾ ਕੁਦਰਤੀ ਤੌਰ 'ਤੇ ਸਾਡੀ ਸਿਹਤ ਵਾਸਤੇ ਬਹੁਤ ਵਧੀਆ, ਕਿਉਂਕਿ ਭੋਜਨ ਦੁਆਰਾ ਵਧੇਰੇ ਕੈਲਸ਼ੀਅਮ ਪ੍ਰਾਪਤ ਕਰਨ ਦਾ ਇੱਕ ਹੋਰ ਤਰੀਕਾ ਹੁੰਦਾ ਕਿ ਆਪਣੀ ਖੁਰਾਕ ਵਿੱਚ ਮਜ਼ਬੂਤ ਕੈਲਸ਼ੀਅਮ ਵਾਲੇ ਜਿਹੜੇ ਭੋਜਨ, ਜਿਨ੍ਹਾਂ ਦੇ ਵਿੱਚ ਸੋਰਸ ਵਧੀਆ ਨੇ ਕੈਲਸ਼ੀਅਮ ਦੇ, ਅਤੇ ਕੈਲਸ਼ੀਅਮ ਨਾਲ ਮਜ਼ਬੂਤ ਭੋਜਨ ਕੁਦਰਤੀ ਤੌਰ 'ਤੇ ਕੈਲਸ਼ੀਅਮ ਵਿੱਚ ਜ਼ਿਆਦਾ ਇਹਨਾਂ ਦੇ ਵਿੱਚ ਖਣਿਜ ਸ਼ਾਮਲ ਹੁੰਦੇ ਆ। ਉਦਾਹਰਨ ਲਈ ਜਿਵੇਂ ਨਾਸ਼ਤੇ ਦੇ ਵਿੱਚ ਅਨਾਜ ਦੇ ਵਿੱਚ ਅਸੀਂ ਟੋਫੂ ਜਾਂ ਫਲਾਂ ਦੇ ਜੂਸ ਜਾਂ ਗਿਰੀ ਦਾ ਉਹ ਜਿਹੜੇ ਲੈਂਦੇ ਹਾਂ ਮਿਲਕ ਵਗੈਰਾ, ਉਹ ਉਹ ਵੀ ਸਾਡੇ ਪ੍ਰੋਟੀਨ ਦਾ ਅਤੇ ਕੈਲਸ਼ੀਅਮ ਦਾ ਬਹੁਤ ਵਧੀਆ ਸੋਰਸ ਹੁੰਦੇ ਨੇ। ਕੋਈ ਵੀ ਵੈਸੇ ਡਾਈਟ ਅਗਰ ਜ਼ਿਆਦਾ ਲੈਂਦੇ ਹੋ ਤੁਸੀਂ ਤਾਂ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਲੋੜ ਤੋਂ ਜ਼ਿਆਦਾ ਕੈਲਸ਼ੀਅਮ ਵੀ ਕਈ ਵਾਰੀ ਸਾਡਾ ਗੁਰਦਿਆਂ ਦੀਆਂ ਪੱਥਰੀਆਂ ਜਾਂ ਹੋਰ ਸਰੀਰ ਦੇ ਕਈਆਂ ਨੁਕਸਾਨਾਂ ਦਾ ਕਾਰਨ ਬਣ ਜਾਂਦਾ। ਇਸ ਕਰਕੇ ਲਿਮਟ ਦੇ ਵਿੱਚ ਕੋਈ ਵੀ ਚੀਜ਼ ਰਿਕਮੈਂਡਡ ਡੋਜ਼ ਦੇ ਅਕੋਰਡਿੰਗਲੀ ਲੈਣੀ ਹੈ ਕਿ ਜਿੰਨੀ ਤੁਹਾਡੀ ਸਿਹਤ ਨੂੰ ਜ਼ਰੂਰਤ ਹੈਗੀ ਹੈ। ਨਾਲ ਇੰਨਾ ਧਿਆਨ ਰੱਖਣਾ ਕਿ ਜੇ ਮੰਨ ਲਓ ਤੁਸੀਂ ਦਹੀਂ ਵੀ ਲੈਂਦੇ ਹੋ, ਦੁੱਧ ਵੀ ਲੈਂਦੇ ਹੋ, ਮੱਛੀ ਵੀ ਲੈਂਦੇ ਹੋ, ਤੇ ਇਹ ਨਹੀਂ ਕਿ ਨਾਲ ਟੇਬਲੇਟ ਵੀ ਲਈ ਜਾਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੈਲਕੂਲੇਟ ਕਰਕੇ ਵੇਖਣਾ। ਮੰਨ ਲਓ ਤੁਸੀਂ ਫਿਸ਼ ਵੀ ਲੈ ਰਹੇ ਹੋ, ਦੁੱਧ ਵੀ ਲੈ ਰਹੇ ਹੋ, ਦਹੀਂ ਵੀ ਲੈ ਰਹੇ ਹੋ, ਡਰਾਈ ਫਰੂਟ ਵੀ ਲੋੜ ਤੋਂ ਜ਼ਿਆਦਾ ਖਾ ਰਹੇ ਹੋ, ਤਾਂ ਫਿਰ ਤੁਹਾਡੇ ਅੰਦਰ ਕੈਲਸ਼ੀਅਮ ਦੀ ਅਗਰ ਆਪਾਂ ਗੱਲ ਕਰੀਏ ਤਾਂ ਜ਼ਿਆਦਾ ਵੀ ਹੋ ਸਕਦਾ, ਪ੍ਰੋਟੀਨ ਵੀ ਜ਼ਿਆਦਾ ਲੋੜ ਤੋਂ ਹੋ ਸਕਦਾ। ਇਸ ਕਰਕੇ ਕਿਸੇ ਵੀ ਚੀਜ਼ ਨੂੰ ਬੈਲੈਂਸ ਬਣਾ ਕੇ ਲੈਣਾ ਚਾਹੀਦਾ। ਉਮੀਦ ਹੈ ਕਿ ਤੁਹਾਨੂੰ ਇਹ ਅੱਛਾ ਲੱਗਾ ਹੋਵੇਗਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਪ ਜੀ ਦੀ ਮਿਹਰਬਾਨੀ, ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।